ਇਹ ਉਹ ਪਵਿੱਤਰ ਸਥਾਨ ਆ ਜਿੱਥੇ ਰੁਕਨਦੀਨ ਸੈਦਾ ਮਲਾਹ ਬੇੜੀ ਚਲਾਇਆ ਕਰਦਾ ਸੀ। ਇੱਕ ਦਿਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਆਪਣੇ 21 ਸਿੱਖਾਂ ਸਮੇਤ ਬਭੌਰ ਪਿੰਡ ਨੂੰ ਜਾਣ ਵਾਸਤੇ ਅਨੰਦਪੁਰ ਸਾਹਿਬ ਤੋਂ ਚੱਲੇ। ਜਦੋਂ ਇਸ ਘਾਟ ਵਾਲੇ ਸਥਾਨ ਤੇ ਪੁੱਜੇ, ਮਲਾਹਾਂ ਨੇ ਆਪਣੀਆਂ ਆਪਣੀਆਂ ਬੇੜੀਆਂ ਗੁਰਦੇਵ ਪਾਤਸ਼ਾਹ ਮਹਾਰਾਜ ਦੇ ਸਵਾਰੀ ਕਰਨ ਵਾਸਤੇ ਲਿਆਂਦੀਆਂ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਨੇ ਸਭਨਾਂ ਦੀਆਂ ਬੇੜੀਆਂ ਬਾਰੇ ਪੁੱਛਿਆ। ਹਰ ਇੱਕ ਨੇ ਆਪਣੇ ਆਪਣੇ ਨਾਂ ਦੱਸੇ। ਜਦੋਂ ਭਾਈ ਸੈਦੇ ਮਲਾਹ ਦੇ ਕੋਲ ਆਇਆ, ਸੈਦਾ ਮਲਾਹ ਗੁਰਦੇਵ ਪਾਤਸ਼ਾਹ ਮਹਾਰਾਜ ਦਾ ਬੜਾ ਸ਼ਰਧਾਲੂ ਸੀ। ਬੜੇ ਪਿਆਰ ਨਾਲ, ਪੁਰਾਣੀ ਜਿਹੀ ਬੇੜੀ ਹੋਣ ਦੇ ਨਾਂ ਤੇ ਵੀ ਸ਼ਰਧਾ ਨਾਲ ਕਹਿਣ ਲੱਗਾ, "ਮਹਾਰਾਜ, ਇਹ ਆਪ ਜੀ ਦੀ ਬੇੜੀ ਹੈ।" ਸਤਿਗੁਰੂ ਪਾਤਸ਼ਾਹ ਮਹਾਰਾਜ ਖੁਸ਼ ਹੋ ਕੇ ਉਹਦੀ ਬੇੜੀ ਤੇ ਸਵਾਰ ਹੋ ਗਏ। ਜਦੋਂ ਪਾਰਲੇ ਕੰਢੇ ਤੇ ਲਾਉਣ ਦੀ ਥਾਂ ਸੈਦਾ ਮਲਾਹ ਦਰਿਆ ਦੇ ਵਿੱਚ ਵਿੱਚ ਬੇੜੀ ਨੂੰ ਲਈ ਫਿਰਦਾ ਹੈ ਕਿ ਜੇ ਪਾਰ ਲਾ ਦਿੱਤਾ ਸਤਿਗੁਰਾਂ ਨੇ, ਬੇੜੀ ਵਿੱਚ ਉਤਰ ਜਾਣਾ ਹੈ, ਹੋਰ ਦਰਸ਼ਨ ਕਰ ਲਵਾਂ, ਰੱਜ ਰੱਜ ਕੇ ਦਰਸ਼ਨ ਕਰ ਲਵਾਂ। ਗੁਰਦੇਵ ਪਾਤਸ਼ਾਹ ਮਹਾਰਾਜ ਜਦੋਂ ਅਗਲੇ ਕੰਢੇ ਤੇ ਪੁੱਜੇ, ਸਤਿਗੁਰਾਂ ਨੇ ਖੁਸ਼ ਹੋ ਕੇ ਸੋਨੇ ਦੀਆਂ ਮੋਹਰਾਂ ਦੇਣੀਆਂ ਚਾਹੀਆਂ ਤੇ ਸੈਦੇ ਮਲਾਹ ਨੇ ਹੱਥ ਜੋੜ ਕੇ ਆਖਿਆ, "ਸੱਚੇ ਪਾਤਸ਼ਾਹ, ਕਦੇ ਮਲਾਹ ਮਲਾਹ ਕੋਲੋਂ ਕਿਰਾਇਆ ਨਹੀਂ ਲਿਆ ਕਰਦਾ, ਮੈਨੂੰ ਕਿਰਾਇਆ ਦੇ ਕੇ ਨਿਰਾਸ਼ ਨਾ ਕਰੋ, ਮੇਰੇ ਉੱਤੇ ਕਿਰਪਾ ਕਰਿਓ। ਅੱਜ ਤੁਸੀਂ ਦਰਿਆ ਪਾਰ ਕਰਨ ਵਾਸਤੇ ਮੇਰੀ ਬੇੜੀ ਵਿੱਚ ਬੈਠੇ, ਮੈਂ ਤੁਹਾਨੂੰ ਪਾਰ ਕੀਤਾ। ਜਦੋਂ ਮੇਰਾ ਸਮਾਂ ਆਵੇ ਭਵ ਸਾਗਰ ਤੋਂ ਪਾਰ ਕਰਨ ਦਾ, ਉਦੋਂ ਮੇਰੇ ਉੱਤੇ ਕਿਰਪਾ ਕਰਿਓ, ਤੁਸੀਂ ਮੈਨੂੰ ਭਵ ਸਾਗਰ ਤੋਂ ਪਾਰ ਕਰ ਦਿਓ।" ਗੁਰਦੇਵ ਪਾਤਸ਼ਾਹ ਮਹਾਰਾਜ ਦਇਆ ਦੇ ਘਰ ਵਿੱਚ ਆਏ, ਕਹਿਣ ਲੱਗੇ, "ਸੈਦਿਆ, ਤੂੰ ਸਾਡੇ 21 ਸਿੱਖ ਬੇੜੀ ਵਿੱਚ ਬਿਠਾ ਕੇ ਪਾਰ ਕੀਤੇ ਨੇ, ਤੇਰੀਆਂ 21 ਕੁਲਾਂ ਤਰ ਗਈਆਂ।" ਇਹ ਬਖਸ਼ਿਸ਼ਾਂ ਮੇਰੇ ਗਰੀਬ ਨਵਾਜ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਰੁਕਨਦੀਨ ਸੈਦਾ ਮਲਾਹ ਨੂੰ ਇਸ ਪਾਵਨ ਸਥਾਨ ਉੱਤੇ ਕੀਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।